ਬਾਈ ਬੇਅੰਤ ਜੀ ਕੋਲ ਇੱਧਰਲੇ ਪਾਸੇ ਟਰੈਕਟਰ ਖੜਾ ਗਾ, swaraj 855 tractor. ਪਹਿਲਾਂ ਤੁਸੀਂ ਨਿਗਾਹ ਮਾਰ ਸਕਦੇ ਹੋਗੇ ਟਰੈਕਟਰ ਤੇ। ਕੋਲ ਇੱਧਰਲੇ ਪਾਸੇ ਤੁਸੀਂ ਨਿਗਾਹ ਮਾਰ ਸਕਦੇ ਹੋ, sonalika di 60 tractor ਖੜਾ ਗਾ। ਬਾਈ ਜੀ, ਇਹਦੇ ਬਾਰੇ ਦੋ ਜਾਣਕਾਰੀ ਜੀ।
ਵੀਰੇ, 7 ਮਾਡਲ ਆ।
ਠੀਕ ਹੈ ਜੀ। ਇੰਜਨ।
ਪੰਜਾਬ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹੋਏ ਹਾਂ ਬਰਨਾਲਾ ਟਰੈਕਟਰ ਮੰਡੀ ਤੇ, ਤੇ ਬਰਨਾਲਾ ਟਰੈਕਟਰ ਮੰਡੀ ਤੇ ਬਾਈ ਬੇਅੰਤ ਜੀ ਕੋਲ ਪਹੁੰਚੇ ਹਾਂ। ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਬੇਅੰਤ ਜੀ ਕੋਲ ਇੱਧਰਲੇ ਪਾਸੇ ਟਰੈਕਟਰ ਖੜਾ ਗਾ, swaraj 855 tractor. ਪਹਿਲਾਂ ਤੁਸੀਂ ਨਿਗਾਹ ਮਾਰ ਸਕਦੇ ਹੋਗੇ ਟਰੈਕਟਰ ਤੇ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ ਗਾ। ਤੇ ਬਾਈ ਜੀ, ਗੱਲ ਕਰ ਲਈ ਆਪਾਂ ਇਹਦੇ ਇੰਜਨ ਗੇਅਰ ਪੱਖੋਂ।
ਵੀਰੇ, ਜਮਾ ਨਵਾਂ ਟਰੈਕਟਰ, 591 ਘੰਟੇ ਚੱਲਿਆ।
ਠੀਕ ਹੈ ਮਿੱਤਰੋ, 591 ਘੰਟੇ ਚੱਲਿਆ ਹੋਇਆ ਟੋਟਲ ਤੇ ਪ੍ਰੈਸ ਸਟੀਅਰਿੰਗ ਆ, ਫਸਟ ਪਾਰਟੀ ਆ ਤੇ ਇੰਜਨ ਗੇਅਰ ਪੱਖੋਂ ਫੁੱਲ ਗਾਰੰਟੀਦਾਰ ਆ ਟਰੈਕਟਰ, ਸਾਈਡ ਗੇਅਰ ਦੇ ਵਿੱਚ ਆ।
ਫਸਟ ਪਾਰਟੀ, ਨਗਦ ਕੈਸ਼।
ਟਾਇਰ ਕੰਡੀਸ਼ਨ ਬਿਲਕੁਲ ਨਵੀਂ ਪਈ ਹੈ, ਤੁਸੀਂ ਵੇਖ ਸਕਦੇ ਹੋਗੇ। ਛਤਰੀ ਵਗੈਰਾ ਬਿਲਕੁਲ ਨਾਲ ਦੀ ਹੈ ਤੇ ਨਵੀਂ ਆ। ਪੰਜਾਬ ਨੰਬਰ ਆ, 3 ਸਪੀਡ ਆ।
3 ਸਪੀਡ।
ਤੇ ਗੱਲ ਕਰ ਲਈ ਮਾਡਲ ਦੀ, ਮਾਡਲ।
ਮਾਡਲ 2022 ਹੈ ਵੀਰੇ।
ਠੀਕ ਹੈ, 2022 ਮਾਡਲ ਆ। ਤੇ ਡਿਮਾਂਡ ਦੀ ਗੱਲ ਕਰ ਲਈ ਜੀ ਆਪਾਂ।
7,75,000।
ਠੀਕ ਹੈ ਜੀ ਮਿੱਤਰੋ, 7,75,000 ਰੁਪਏ ਇਸ ਟਰੈਕਟਰ ਦੀ ਡਿਮਾਂਡ ਆ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ, ਤੁਸੀਂ ਨਿਗਾਹ ਮਾਰ ਸਕਦੇ ਹੋ। ਤੇ ਅੱਗੇ ਬਾਈ ਕੋਲ ਇੱਧਰਲੇ ਪਾਸੇ ਤੁਸੀਂ ਨਿਗਾਹ ਮਾਰ ਸਕਦੇ ਹੋ, sonalika di 60 tractor ਖੜਾ ਗਾ। ਬਾਈ ਜੀ, ਇਹਦੇ ਬਾਰੇ ਦੋ ਜਾਣਕਾਰੀ ਜੀ।
ਵੀਰੇ, 7 ਮਾਡਲ ਆ।
ਠੀਕ ਹੈ ਜੀ। ਇੰਜਨ ਗੇਅਰ ਪੱਖੋਂ ਕਿਵੇਂ ਜੀ?
ਪੰਜਾਬ ਨੰਬਰ ਆ। ਸਾਰਾ ਟਰੈਕਟਰ ਓਰੀਜਨਲ, ਇੰਜਨ ਗੇਅਰ ਦਾ ਪੂਰਾ ਵਧੀਆ।
ਠੀਕ
ਟਾਇਰ ਦੇਖ ਲਓ ਤੁਸੀਂ, 80 ਪੈਸੇ ਨੇ, ਵੇਟ ਬੂਟ ਲੱਗੇ ਹੋਏ ਨੇ।
ਮਿੱਤਰੋ, ਵਧੀਆ ਵੇਟ ਲੱਗੇ ਹੋਇਆ, ਤੁਸੀਂ ਇੱਧਰਲੇ ਪਾਸੇ ਨਿਗਾਹ ਮਾਰ ਸਕਦੇ ਹੋ। ਮਗਰੋਂ ਵੀ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਟਰੈਕਟਰ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਤੇ ਨਵੀਂ ਕੰਡੀਸ਼ਨ ਦੇ ਵਿੱਚ ਪਿਆ। ਅੱਛਾ, ਫਸਟ ਪਾਰਟੀ ਇਹ ਵੀ ਟਰੈਕਟਰ ਉਹਦੇ ਵਾਂਗ।
ਫਸਟ ਪਾਰਟੀ ਆ।
ਤੇ ਗੱਲ ਕਰ ਲਈ ਇਹਦੀ ਡਿਮਾਂਡ ਦੀ ਜੀ ਆਪਾਂ।
2,95,000 ਰੁਪਏ ਵੀਰੇ।
2 ਲੱਖ ਮਿੱਤਰੋ 95,000 ਰੁਪਏ ਇਸ ਟਰੈਕਟਰ ਦੀ ਡਿਮਾਂਡ ਆ। ਤੇ ਜੇ ਕਿਸੇ ਨੂੰ ਕੋਈ ਵੀ ਇਹਨਾਂ ਦੋਵਾਂ ਵਿੱਚੋਂ ਟਰੈਕਟਰ ਪਸੰਦ ਆਉਂਦਾ ਹੋਵੇ ਜੀ, ਉਹਦੇ ਬਾਰੇ ਆਪਣਾ ਇੱਕ ਮੋਬਾਈਲ ਨੰਬਰ ਦੱਸ ਦਿਓ।
99147 78741।
ਮਿੱਤਰੋ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੇ sonalika di 60 ਜਾਂ ਉਧਰ ਟਰੈਕਟਰ ਖੜਾ ਗਾ swaraj Tractor ਆ, ਦੋਵਾਂ ਵਿੱਚ ਕੋਈ ਵੀ ਪਸੰਦ ਆਉਂਦਾ ਹੋਵੇ ਆਪਣੇ ਘਰ ਲਿਆ ਸਕਦੇ ਹੋਗੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।